ਪਿਆਰ ਮੁਹੱਬਤ, ਕੁੜੀ ਮੁੰਡੇ ਦਾ ਵਿਆਹ ਤੇ ਵਿਆਹ ਤੋਂ ਬਾਅਦ ਚਕਨਾਚੂਰ ਹੁੰਦੇ ਪਰਿਵਾਰਕ ਮੈਂਬਰਾਂ ਦੇ ਸਾਰੇ ਸੁਪਨੇ। 3 ਮਹੀਨੇ ਪਹਿਲਾਂ ਜਲੰਧਰ ਦੀ ਕੁੜੀ, 24 ਸਾਲ ਦੀ ਕੁੜੀ, ਲਾਂਬੜਾ ਥਾਣੇ ਦੇ ਅਧੀਨ ਆਉਂਦੇ ਪਿੰਡ ਮਲਕੋ ਦੇ ਵਿੱਚ ਇੱਕ ਭੈੜੀ ਘਟਨਾ ਹੋਈ ਹੈ, ਜਿੱਥੇ ਪਤਾ ਲੱਗਿਆ ਕਿ 3 ਮਹੀਨੇ ਪਹਿਲਾਂ ਨਵੰਬਰ ਦੇ ਵਿੱਚ ਇਸ ਕੁੜੀ ਦਾ ਵਿਆਹ ਹੋਇਆ ਸੀ। ਲਲਿਤਾ ਇਸ ਦਾ ਨਾਮ ਸੀ, ਪਰ ਮਹਿਜ਼ ਇਹਨਾਂ ਸਮਿਆਂ ਦੇ ਵਿੱਚ ਹੀ ਉਸ ਦੇ ਨਾਲ ਸਹੁਰੇ ਪਰਿਵਾਰ ਦੇ ਵਿੱਚ ਇੰਨਾ ਮਾੜਾ ਵਿਵਹਾਰ ਕੀਤਾ ਜਾਂਦਾ ਸੀ ਕਿ ਅੱਜ ਇਸ ਕੁੜੀ ਦੀ ਲਾਸ਼ ਮਿਲੀ ਹੈ। ਚੂੜੇ ਵਾਲੀ ਕੁੜੀ, ਮਹਿੰਦੀ ਵਾਲੇ ਹੱਥ ਅਤੇ ਉਹ ਸਾਰੇ ਸੁਪਨੇ ਜੋ ਆਪਣੀ ਅੱਖਾਂ ਦੇ ਵਿੱਚ ਲੈ ਕੇ ਆਈ ਸੀ ਕਿ ਮੇਰਾ ਵੀ ਵਿਆਹ ਹੋਣਾ, ਸਹੁਰਾ ਘਰ ਹੋਣਾ, ਮੇਰਾ ਪਤੀ ਹੋਊਗਾ ਤੇ ਮੈਂ ਵੀ ਭਵਿੱਖ ਦੇ ਸੁਪਨੇ ਸਜਾਊਂਗੀ, ਉਹ ਸਭ ਕੁਝ ਚਕਨਾਚੂਰ ਹੋ ਗਿਆ। ਅੱਜ ਉਸਦੇ ਪਰਿਵਾਰਕ ਮੈਂਬਰ ਦੱਸ ਰਹੇ ਨੇ ਕਿ ਨਵੰਬਰ ਦੇ ਵਿੱਚ ਕਰੀਬ 15 ਤੋਂ 17 ਲੱਖ ਰੁਪਇਆ ਲਗਾ ਕੇ ਆਪਣੀ ਧੀ ਦਾ ਵਿਆਹ ਕੀਤਾ ਗਿਆ ਸੀ, ਪਰ ਜਿਸ ਮੁੰਡੇ ਦੇ ਨਾਲ ਵਿਆਹ ਕੀਤਾ ਗਿਆ, ਜਿਸ ਘਰ ਦੇ ਵਿੱਚ ਇਹ ਵਿਆਹ ਕੀਤਾ ਗਿਆ, ਉਹ ਬੇਹੱਦ ਹੀ ਲਾਲਚੀ ਅਤੇ ਘਟੀਆ ਨਿਕਲੇ, ਜਿਨ੍ਹਾਂ ਦੇ ਵੱਲੋਂ ਉਹਨਾਂ ਦੀ ਧੀ ਦੀ ਜਾਨ ਲਈ ਗਈ ਹੈ। ਹੋਰ ਵੀ ਕਈ ਤਰ੍ਹਾਂ ਦੇ ਇਲਜ਼ਾਮ ਪਰਿਵਾਰਕ ਮੈਂਬਰਾਂ ਦੇ ਵੱਲੋਂ ਮੁੰਡੇ ਵਾਲਿਆਂ ਤੇ ਲਗਾਏ ਗਏ ਨੇ। ਕੀ ਕੁਝ ਇਸ ਦੇ ਵਿੱਚ ਸਾਹਮਣੇ ਆਇਆ ਹੈ, ਉਹ ਤੁਹਾਨੂੰ ਦੱਸ ਰਹੇ ਹਾਂ। ਫਿਲਹਾਲ ਕੁਝ ਉਹ ਤਸਵੀਰਾਂ ਜੋ ਕਿ ਦਿਲ ਨੂੰ ਝੰਜੋੜ ਦਿੰਦੀਆਂ ਨੇ। ਇੱਕ ਹੋਰ ਇਹੋ ਜਿਹੀ ਹੀ ਖਬਰ ਹੁਸ਼ਿਆਰਪੁਰ ਤੋਂ ਵੀ ਸਾਹਮਣੇ ਆ ਰਹੀ ਹੈ। ਹੁਸ਼ਿਆਰਪੁਰ ਦੇ ਵਿੱਚ ਨੰਦਗੜ੍ਹ ਪਿੰਡ ਦੀ ਰਹਿਣ ਵਾਲੀ ਆਸ਼ਾ ਰਾਣੀ, ਜੋ ਕਿ 10 ਫਰਵਰੀ ਤੋਂ ਗਾਇਬ ਸੀ, ਉਸ ਨੂੰ ਉਸ ਦਾ ਪਤੀ, ਜਿਹਦੇ ਵੱਲੋਂ ਕੋਰਟ ਮੈਰਿਜ ਕਰਵਾਈ ਗਈ ਸੀ ਕੁੜੀ ਦੇ ਨਾਲ, ਉਸ ਮੁੰਡੇ ਦਾ ਨਾਮ ਸੁਖਬੀਰ ਸੀ, ਆਪਣੇ ਨਾਲ ਉਹ ਘਰ ਤੋਂ ਲੈ ਕੇ ਗਿਆ ਸੀ। ਕੁੜੀ ਦੇ ਮਾਪਿਓ ਨੂੰ, ਭਾਬੀ ਨੂੰ, ਰਿਸ਼ਤੇਦਾਰਾਂ ਨੂੰ ਇਹ ਭਰੋਸਾ ਦਿੰਦੇ ਹੋਏ ਕਿ ਮੈਂ ਤੁਹਾਡੀ ਧੀ ਨੂੰ ਹੱਦੋਂ ਵੱਧ ਖੁਸ਼ ਰੱਖੂੰਗਾ, ਇੰਨਾ ਪਿਆਰ ਕਰੂੰਗਾ, ਉਹਦੇ ਸਾਰੇ ਚਾਅ ਪੂਰੇ ਕਰੂੰਗਾ, ਜਿਵੇਂ ਮੈਂ ਇੱਥੋਂ ਲੈ ਕੇ ਚੱਲਿਆ ਇਸ ਤੋਂ ਵੱਧ ਉਹ ਹਮੇਸ਼ਾ ਖੁਸ਼ ਨਜ਼ਰ ਆਵੇਗੀ। ਪਰ ਕਿਸੇ ਨੂੰ ਨਹੀਂ ਪਤਾ ਸੀ ਕਿ ਇਸ ਮੁੰਡੇ ਦੇ ਦਿਮਾਗ ਦੇ ਵਿੱਚ ਕੀ ਪਲਾਨ ਚੱਲ ਰਿਹਾ ਹੈ। ਇਹ ਉਹੀ ਮੁੰਡਾ ਹੈ ਜਿਹਦਾ ਕਿ ਰਿਸ਼ਤਾ ਪਹਿਲਾਂ ਹੀ ਉਸਦੇ ਮਾਪਿਓ ਦੇ ਵੱਲੋਂ ਤੈਅ ਕੀਤਾ ਗਿਆ ਸੀ। 6 ਮਾਰਚ ਨੂੰ ਇਹਨੇ ਕਿਸੇ ਹੋਰ ਕੁੜੀ ਦੇ ਨਾਲ ਵਿਆਹ ਕਰਵਾਉਣਾ ਸੀ ਅਤੇ ਉਸ ਤੋਂ ਪਹਿਲਾਂ ਹੀ ਆਪਣੀ ਗਰਲਫ੍ਰੈਂਡ ਨੂੰ ਉਸਦੇ ਘਰੋਂ ਲੈਣ ਆਉਂਦਾ ਹੈ, ਜਿਸ ਦੇ ਨਾਲ ਇਸਨੇ ਕੋਰਟ ਮੈਰਿਜ ਕਰਵਾ ਕੇ ਵਿਆਹ ਤਾਂ ਕਰਵਾ ਲਿਆ ਸੀ, ਪਰ ਕਿਸੇ ਨੂੰ ਦੱਸਿਆ ਨਹੀਂ ਸੀ, ਖਾਸ ਕਰ ਆਪਣੇ ਪਰਿਵਾਰਕ ਮੈਂਬਰਾਂ ਨੂੰ, ਕਿਉਂਕਿ ਮੁੰਡੇ ਦੀ ਮਾਂ ਨੇ ਪਹਿਲਾਂ ਹੀ ਆਖ ਦਿੱਤਾ ਸੀ ਕਿ ਮੈਨੂੰ ਇਹ ਕੁੜੀ ਆਸ਼ਾ ਪਸੰਦ ਨਹੀਂ ਹੈ। ਪਰ ਫਿਰ ਵੀ ਇਸ ਮੁੰਡੇ ਨੇ ਨਾ ਸਿਰਫ ਲਾਵਾਂ ਫੇਰੇ ਲਏ, ਧਾਰਮਿਕ ਰੀਤੀ ਰਿਵਾਜਾਂ ਦੇ ਨਾਲ ਵਿਆਹ ਕਰਵਾਇਆ, ਸਗੋਂ ਕੋਰਟ ਮੈਰਿਜ ਵੀ ਇਸ ਦੇ ਨਾਲ ਕਰਵਾਈ, ਜਿਸ ਤੇ ਚੱਲਦੇ ਹੋਏ ਕੁੜੀ ਦੇ ਪਰਿਵਾਰ ਨੂੰ ਭਰੋਸਾ ਹੋ ਗਿਆ ਕਿ ਇਹ ਮੁੰਡਾ ਇਸ ਨੂੰ ਸੱਚਾ ਪਿਆਰ ਕਰਦਾ ਹੈ ਅਤੇ ਇਸ ਦੇ ਨਾਲ ਉਹ ਜ਼ਿੰਦਗੀ ਬਤੀਤ ਕਰਨਾ ਚਾਹੁੰਦਾ ਹੈ। ਇਸ ਦੇ ਚੱਲਦੇ ਹੋਏ ਉਹਨਾਂ ਨੇ ਆਪਣੀ ਕੁੜੀ ਨੂੰ ਮੁੰਡੇ ਦੇ ਨਾਲ ਭੇਜ ਦਿੱਤਾ ਕਿ ਕੋਰਟ ਮੈਰਿਜ ਹੋ ਚੁੱਕੀ ਹੈ, ਰੱਬ ਦੇ ਅੱਗੇ ਵੀ ਦੋਹਾਂ ਨੇ ਸੋਹਾਂ ਖਾ ਲਈਆਂ ਨੇ, ਤਾਂ ਹੁਣ ਉਹ ਆਪਣਾ ਪਿਆਰ ਪੂਰਾ ਕਰਨਗੇ ਤੇ ਜ਼ਿੰਦਗੀ ਨੂੰ ਵਧੀਆ ਨਿਭਾਉਣਗੇ। ਪਰ ਜਿਵੇਂ ਹੀ ਇਹ ਮੁੰਡਾ ਕੁੜੀ ਨੂੰ 10 ਫਰਵਰੀ ਨੂੰ ਘਰ ਤੋਂ ਕਰੀਬ 11:30 ਵਜੇ ਲੈ ਕੇ ਜਾਂਦਾ ਹੈ, ਤਾਂ ਉਸ ਤੋਂ ਬਾਅਦ ਕੁੜੀ ਦਾ ਫੋਨ ਨਹੀਂ ਮਿਲਦਾ, ਉਸ ਦੇ ਨਾਲ ਕੋਈ ਗੱਲਬਾਤ ਨਹੀਂ ਹੁੰਦੀ। ਕੁੜੀ ਦੇ ਪਰਿਵਾਰਕ ਮੈਂਬਰ ਸੁਖਬੀਰ ਨੂੰ ਮੁੰਡੇ ਨੂੰ ਫੋਨ ਕਰਦੇ ਨੇ ਕਿ ਸਾਡੀ ਧੀ ਦੇ ਨਾਲ ਗੱਲਬਾਤ ਕਰਵਾ ਦੇ। ਉਹ ਆਖਦਾ ਹੈ ਕਿ ਮੈਂ ਆਪਣੀ ਮਾਸੀ ਦੇ ਘਰ ਚੱਲਿਆ, ਫਿਰ ਆਖਦਾ ਹੈ ਕਿ ਮੈਂ ਉਸ ਨੂੰ ਬੱਸ ਚੜ੍ਹਾ ਦਿੱਤਾ, ਤੁਹਾਡੇ ਕੋਲੋਂ ਵਾਪਸ ਆ ਰਹੀ ਹੈ, ਤੁਸੀਂ ਉਸ ਨੂੰ ਉਤਾਰ ਲਿਓ। ਇਹੋ ਜਿਹੀਆਂ ਉਹ ਗੱਲਾਂ ਕਰਦਾ ਰਿਹਾ, ਸਮਾਂ ਟਪਾਉਂਦਾ ਰਿਹਾ ਅਤੇ ਇਸ ਦੇ ਵਿਚਾਲੇ ਪਤਾ ਲੱਗਦਾ ਹੈ ਕਿ ਕੁੜੀ ਗਾਇਬ ਹੋ ਚੁੱਕੀ ਹੈ। ਅੱਜ ਇਸ ਬਾਬਤ ਪਤਾ ਲੱਗਿਆ ਕਿ ਕੁੜੀ ਦੀ ਮ੍ਰਿਤਕ ਦੇਹ ਮਿਲੀ ਹੈ ਤੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਸ ਨੂੰ ਦੇਖ ਕੇ ਸਾਫ਼ ਪਤਾ ਲੱਗਦਾ ਹੈ ਕਿ ਇੱਕ ਤੋਂ ਵੱਧ ਬੰਦਿਆਂ ਦੇ ਵੱਲੋਂ ਉਸ ਨੂੰ ਫੜਿਆ ਗਿਆ, ਕੁੱਟਿਆ ਗਿਆ, ਮਾਰਿਆ ਗਿਆ, ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਅਤੇ ਇਸ ਦੇ ਪਿੱਛੇ ਦਾ ਕਾਰਨ ਉਹ ਮੁੰਡਾ ਸੁਖਬੀਰ ਸਿੰਘ ਹੈ, ਕਿਉਂਕਿ ਉਸ ਦਾ ਵਿਆਹ 6 ਮਾਰਚ ਨੂੰ ਕਿਸੇ ਹੋਰ ਕੁੜੀ ਦੇ ਨਾਲ ਹੋਣਾ ਸੀ। ਉਸ ਦੇ ਮਾਪਿਓ ਵੀ ਇਸ ਦੇ ਵਿੱਚ ਸ਼ਾਮਿਲ ਨੇ। ਉਸ ਦੀ ਮਾਂ ਤੇ ਮਾਸੀ ਦਾ ਨਾਮ ਖਾਸ ਤੌਰ ਤੇ ਕੁੜੀ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਲਿਆ ਗਿਆ। ਹੋਰ ਕੀ ਕੁਝ ਉਹ ਦੱਸ ਰਹੇ ਨੇ, ਕਿਸ ਤਰ੍ਹਾਂ ਦੇ ਨਾਲ ਇਹ ਸਾਰਾ ਰਿਸ਼ਤਾ ਹੋਇਆ ਅਤੇ ਕਿਉਂ ਆਖਿਰਕਾਰ ਉਹਨਾਂ ਨੇ ਆਪਣੀ ਧੀ ਨੂੰ ਇਸ ਤਰ੍ਹਾਂ ਮੁੰਡੇ ਦੇ ਨਾਲ ਭੇਜ ਦਿੱਤਾ ਸੀ ਅਤੇ ਬਾਅਦ ਦੇ ਵਿੱਚ ਮੁੰਡੇ ਨੇ ਉਹਨਾਂ ਨੂੰ ਕਿੰਨਾ ਝੂਠ ਬੋਲਿਆ, ਕੀ ਕੁਝ ਉਹ ਦੱਸਦਾ ਰਿਹਾ, ਜਾਣਦੇ ਹਾਂ।
ਸਰ, ਵਿਆਹ ਕਰਵਾਇਆ।
ਆਪਣਾ ਨਾਮ ਕੀ
ਮੇਰਾ ਨਾਮ ਕਾਂਤਾ ਦੇਵੀ, ਮੈਂ ਕੁੜੀ ਦੀ ਛੋਟੀ ਭੈਣ ਆ।
ਕੀ ਨਾਮ ਹੈ ਸਿਸਟਰ ਦੇ?
ਮੇਰੀ ਸਿਸਟਰ ਦਾ ਨਾਮ ਆਸ਼ਾ ਰਾਣੀ ਆ। ਮੁੰਡੇ ਦੀ ਮੰਗਣੀ 6 ਤਰੀਕ ਨੂੰ ਹੋਈ, 6 ਨਵੰਬਰ ਨੂੰ 2024। ਉਸ ਤੋਂ ਬਾਅਦ ਅਗਲੇ ਦਿਨ ਮੁੰਡਾ ਸਾਡੇ ਘਰ ਆਇਆ, ਉਹਨੇ ਮੇਰੀ ਸਿਸਟਰ ਨਾਲ ਕੋਰਟ ਮੈਰਿਜ 7 ਤਰੀਕ ਨੂੰ ਕਰਾ ਲਈ। ਉਸ ਤੋਂ ਬਾਅਦ ਉਸ 4 ਮਹੀਨੇ ਉਹ ਆਪਣੇ ਆਪਣੇ ਘਰ ਰਹਿਣ ਲੱਗੇ। 4 ਮਹੀਨੇ ਕੋਰਟ ਮੈਰਿਜ ਨੂੰ ਹੋ ਗਏ। ਮੁੰਡੇ ਨੇ ਲਾਰਾ ਲਾਇਆ ਮੇਰੀ ਭੈਣ ਨੂੰ, ਤੂੰ ਸਾਡੇ ਘਰ ਨਾ ਆਈ, ਮੈਂ ਆਪਣੀ ਮੰਮੀ ਨੂੰ ਮਨਾਉਂਗਾ। ਠੀਕ ਆ ਜੀ, 10 ਤਰੀਕ ਨੂੰ ਮੁੰਡਾ ਘਰ ਆਇਆ। 10 ਤਰੀਕ ਤੋਂ ਬਾਅਦ ਮੁੰਡਾ ਇਹਨਾਂ ਨਾਲ ਗੱਲਬਾਤ ਹੋਈ, ਆ ਡੈਡੀ ਆ, ਆ ਭਾਬੀ ਆ, ਆ ਭਾਜੀ ਆ, ਇਹਨਾਂ ਨਾਲ ਗੱਲਬਾਤ ਹੋਈ।
ਠੀਕ ਆ।
ਮੁੰਡਾ ਘਰੋਂ ਇਹਨਾਂ ਨੂੰ ਭਰੋਸਾ ਦਵਾ ਕੇ ਲੈ ਕੇ ਗਿਆ, ਫਿਰ ਮੈਂ ਤੁਹਾਡੀ ਕੁੜੀ ਨੂੰ ਜਿੱਦਾਂ ਲੈ ਕੇ ਚੱਲਾ ਉੱਦਾਂ ਛੱਡ ਕੇ ਜਾਊਂਗਾ, ਮੈਂ ਕੁੜੀ ਨੂੰ ਖੁਸ਼ ਰੱਖੂੰਗਾ, ਹਰ ਇੱਕ ਸਹੂਲਤ ਦਊਂਗਾ, ਤੇ ਤੁਸੀਂ ਮੇਰੇ ਨਾਲ ਇਹਨੂੰ ਤੋਰ ਦਿਓ।
ਕਦੋਂ ਲੈ ਕੇ ਆਇਆ ਸੀ?
ਮੁੰਡਾ ਲੈ ਕੇ ਗਿਆ 10 ਤਰੀਕ ਨੂੰ, 10 ਫਰਵਰੀ, 10 ਫਰਵਰੀ 2025 ਨੂੰ ਲੈ ਕੇ ਗਿਆ ਮੁੰਡਾ। 11:30 ਮੁੰਡਾ ਘਰੋਂ ਚਲੇ ਗਿਆ।
ਕਿੱਥੋਂ ਲੈ ਕੇ ਗਿਆ?
ਮੁੰਡਾ ਆਨੰਦਗੜ੍ਹ ਤੋਂ ਲੈ ਕੇ ਗਿਆ ਕੁੜੀ ਦੇ ਘਰੋਂ। ਪੇਰੈਂਟਸ ਨਾਲ ਗੱਲ ਕਰਕੇ, ਆ ਭਾਬੀ ਆ ਕੁੜੀ ਦੀ, ਭਾਜੀ ਆ, ਆ ਡੈਡੀ ਆ।
ਫਿਰ ਕੀ ਹੋਇਆ?
ਫਿਰ ਕੁਛ ਨਹੀਂ, ਉਹ ਲੈ ਕੇ ਚਲੇ ਗਿਆ। ਉਸ ਤੋਂ ਬਾਅਦ ਜੀ ਅਸੀਂ ਕਾਲ ਕੀਤੀ 2 ਵਜੇ ਬਾਅਦ, ਮੇਰੇ ਕੋਲ ਕਾਲ ਡਿਟੇਲ ਵੀ ਹੈਗੀ ਆ। ਕੁੜੀ ਦਾ ਫੋਨ ਬੰਦ ਆਉਣ ਲੱਗ ਗਿਆ। 3:30 4 ਵਜੇ ਮੈਂ ਕੁੜੀ ਨੂੰ ਫੋਨ ਕੀਤਾ, ਕੁੜੀ ਦਾ ਫਿਰ ਨਹੀਂ ਫੋਨ ਲੱਗਾ। ਮੈਂ ਮੁੰਡੇ ਨੂੰ ਕੀਤਾ, ਮੈਂ ਕਿਹਾ ਹਾਂਜੀ ਭਾਜੀ ਕਿੱਥੇ? ਅਸੀਂ ਜੀ ਮਾਸੀ ਦੇ ਜਾ ਰਹੇ ਹਾਂ ਰਾਹੋਂ ਗੜ੍ਹਸ਼ੰਕਰ, ਮੈਂ ਉੱਥੇ ਜਾ ਕੇ ਗੱਲ ਕਰਾਂਗਾ। ਫਿਰ ਮੈਂ ਉਹਨੂੰ ਫਿਰ ਕਾਲ ਕੀਤੀ ਅੱਧੇ ਘੰਟੇ ਬਾਅਦ 4:30 ਵਜੇ, ਮੈਂ ਕਿਹਾ ਹਾਂਜੀ ਹੁਣ ਕਿੱਥੇ? ਮੈਂ ਤੁਹਾਡੀ ਗੱਲ ਕਰਾਉਂਦਾ, ਕਹਿੰਦਾ ਵੇਟ ਕਰੋ, ਮੇਰੇ ਨਾਲ ਹੀ ਨੇ। ਮੈਨੂੰ ਕੋਈ ਵੀ ਮੋਟਰਸਾਈਕਲ ਦੀ ਆਵਾਜ਼ ਨਹੀਂ ਆਈ, ਮੈਨੂੰ ਕੋਈ ਕਿਸੇ ਮਾਸੀ ਦੀ ਨਹੀਂ ਆਵਾਜ਼ ਆਈ, ਬਿਲਕੁਲ ਸੁਨਸਾਨ ਜਗ੍ਹਾ ਸੀ। ਫਿਰ ਮੈਂ ਉਹਨੂੰ ਕਾਲ ਕੀਤੀ 6-7 ਵਜੇ, ਮੈਂ ਕਿਹਾ ਹਾਂਜੀ ਹੁਣ ਕਿੱਥੇ? 5:30 ਸੌਰੀ। ਉਹ ਕਹਿੰਦਾ ਜੀ ਮੈਂ ਕੁੜੀ ਬੱਸੇ ਬਿਠਾਤੀ ਆ ਤੇ ਕੁੜੀ ਤੁਹਾਡੀ ਗੜ੍ਹਸ਼ੰਕਰ ਤੋਂ ਬਿਠਾਈ ਹੋਈ ਆ ਮੈਂ, ਤੇ ਤੁਸੀਂ ਜਾ ਕੇ ਉਹਨੂੰ ਤਕਰੀਬਨ 6 ਵਜੇ ਕਹਿੰਦਾ ਲੈ ਆਇਓ। ਫਿਰ 6 ਤੱਕ ਭਾਜੀ ਹੁਣਾਂ ਨੂੰ ਮੈਂ ਕਾਲ ਕੀਤੀ, ਮੈਂ ਕਿਹਾ ਭਾਜੀ ਸਿਸਟਰ ਨੂੰ ਲੈ ਆਇਓ, ਮੁੰਡਾ ਕਹਿੰਦਾ ਮੈਂ ਬੱਸੇ ਬਿਠਾਤੀ, ਮੇਰੀ ਗੱਲ ਹੋ ਗਈ ਮਾਸੀ ਨਾਲ, ਤੇ ਅਸੀਂ ਸਵੇਰ ਨੂੰ ਕਹਿੰਦਾ ਆਪਣੀ ਮੰਮੀ ਨਾਲ ਗੱਲ ਕਰਾਂਗੇ, ਮੈਂ ਆਪਣੇ ਘਰ ਨਹੀਂ ਜਾਣਾ, ਕਹਿੰਦਾ ਮੈਂ ਹੋਟਲ 'ਚ ਰਹੂੰਗਾ ਜਾਂ ਮੈਂ ਆਪਣੇ ਦੋਸਤ ਦੇ ਰਹੂੰਗਾ। ਉਸ ਤੋਂ ਬਾਅਦ ਮੈਂ ਘਰਦਿਆਂ ਨੂੰ ਫੋਨ ਕੀਤਾ, ਮੈਂ ਕਿਹਾ ਤੁਸੀਂ ਲੈ ਆਇਓ। ਫਿਰ ਮੇਰੇ ਡੈਡੀ ਗਏ, 6:30 ਵਜੇ ਗਏ ਸੀ, 6:30 ਵਜੇ ਗਏ ਤਾਂ 8:30 ਜਾਂ 9 ਵਜੇ ਘਰ ਆਏ। ਬੱਸਾਂ ਸਾਰੀਆਂ ਲੰਘ ਗਈਆਂ, ਕੁੜੀ ਸਾਡੀ ਨਹੀਂ ਉਤਰੀ। ਮੈਂ ਫੋਨ ਤੇ ਫੋਨ ਲਾਇਆ, ਮੈਂ ਕਿਹਾ ਦੇਖੋ ਬਈ ਮੇਰੇ ਮੰਮੀ ਡੈਡੀ ਗਏ ਆ, ਫਿਰ ਟੈਨਸ਼ਨ ਤਾਂ ਮੈਨੂੰ ਦੱਸੋ ਕੁੜੀ ਕਿੱਥੇ ਆ ਨਾ।
ਉਹ ਕਹਿ ਰਿਹਾ ਸੀ ਜੀ ਕੁੜੀ ਆਪਣੀ ਸਹੇਲੀ ਦੇ ਨਾਲ ਚਲ ਗਈ ਹੋਵੇ, ਕਹਿੰਦਾ ਮੈਨੂੰ ਸਹੇਲੀ ਦੇ ਕਹਿੰਦੀ ਸੀ। ਮੈਂ ਕਿਹਾ ਮੈਂ ਸਹੇਲੀਆਂ, ਮੈਂ ਕਿਹਾ ਜੇ ਸਹੇਲੀ ਦੇ ਗਈ ਹੁੰਦੀ ਮੈਨੂੰ ਕਾਲ ਕਰਨੀ ਸੀ, ਮੇਰੀ ਭੈਣ ਆ ਉਹ, ਕਿਉਂਕਿ ਮੇਰੇ ਨਾਲ ਹਰ ਇੱਕ ਗੱਲ ਸ਼ੇਅਰ ਕਰਦੀ ਆ, ਕਿਉਂਕਿ ਮੈਨੂੰ ਕੋਈ ਕਾਲ ਨਹੀਂ ਆਈ ਮੇਰੀ ਸਿਸਟਰ ਦੀ। ਮੈਂ ਕਿਹਾ ਮੇਰਾ ਭਰਾ ਬਣ ਕੇ, ਮੈਂ ਕਿਹਾ ਦੱਸ ਦੇ, ਮੈਨੂੰ ਟੈਨਸ਼ਨ ਹੋ ਰਹੀ ਆ ਭਾਜੀ, ਫਿਰ ਕਿੱਥੇ ਆ? ਉਹ ਕਹਿੰਦਾ ਜੀ ਮੇਰੇ ਨਾਲ ਵੀ ਆ, ਮੇਰੇ ਨਾਲ ਨਹੀਂ ਵੀ ਆ, ਸੇਫ ਆ ਕੁੜੀ। ਮੈਂ ਕਿਹਾ ਜੇ ਸੇਫ ਆ ਮੈਨੂੰ ਦੱਸ ਕਿੱਥੇ ਆ ਨਾ, ਤੇ ਤੇਰੇ ਨਾਲ ਹੀ ਆ ਜਾਂ ਕਿਤੇ ਹੋਰ ਆ? ਕਹਿੰਦਾ ਨਹੀਂ, ਆਪਣੀ ਸਹੇਲੀ ਤੇ ਹੋ ਸਕਦੀ ਆ, ਤੇ ਮੇਰੇ ਨਾਲ ਆ, ਸੇਫ ਵੀ ਆ ਨਹੀਂ ਵੀ ਆ। ਮੈਂ ਕਿਹਾ ਕਹਿਣ ਦਾ ਮਤਲਬ ਕੀ ਆ? ਕਹਿੰਦਾ ਮੇਰੇ ਸੱਟ ਲੱਗ ਗਈ ਪੈਰ ਤੇ, ਮੈਂ ਡਾਕਟਰ ਕੋਲ ਆ, ਹਨੇਰੇ ਵਿੱਚ ਆ, ਮੈਂ ਤੇਰੀ ਜਾ ਕੇ ਗੱਲ ਕਰਾਉਣਾ ਆ। ਮੈਨੂੰ 9 ਵੱਜ ਗਏ ਸਰ ਉਹਨੂੰ ਫੋਨ ਕਰਦੀ ਨੂੰ, ਮੁੰਡੇ ਨੇ ਮੈਨੂੰ ਕੋਈ ਅਤਾ ਪਤਾ ਨਹੀਂ, ਮੇਰੀ ਸਿਸਟਰ ਨਾਲ ਗੱਲ ਨਹੀਂ ਕਰਵਾਈ। ਉਸ ਤੋਂ ਬਾਅਦ ਮੈਂ ਉਹਨੂੰ 6 ਵਜੇ ਸਵੇਰ ਦੇ ਮੈਂ ਡੈਡੀ ਹੁਣਾਂ ਨੂੰ ਘਰ ਕਹਿਤਾ, ਮੈਂ ਕਿਹਾ ਤੁਸੀਂ ਜਾਓ ਫਿਰ ਕੋਈ ਗੱਲ ਨਹੀਂ, ਠੀਕ ਆ। ਮੈਂ ਕਿਹਾ ਟੈਨਸ਼ਨ 'ਚ ਹੋਣਗੇ ਹਨਾ, ਤੇ ਮੈਂ ਕਿਹਾ ਟੈਨਸ਼ਨ 'ਚ ਹੋਣਗੇ ਵੀ ਤੁਸੀਂ ਜਾਓ ਘਰੇ। ਮੈਂ ਕਿਹਾ ਕੁੜੀ ਆਪਣੀ ਸਹੇਲੀ ਦੇ ਚਲ ਗਈ ਆ, ਮੈਂ ਇਹਨਾਂ ਨੂੰ ਝੂਠ ਕਿਹਾ। ਉਸ ਮੁੰਡੇ ਨੇ ਮੈਨੂੰ ਸਵੇਰੇ ਵੀ ਏਦਾਂ ਹੀ ਕਿਹਾ, ਕਹਿੰਦਾ ਜੀ ਆਪਣੀ ਸਹੇਲੀ ਦੇ ਨਾਲ ਗਈ ਹੋਵੇ। ਫਿਰ ਮੈਂ ਕਹਿੰਦਾ ਕੋਈ ਨਹੀਂ, ਮੈਂ ਦੇਖ ਕੇ ਆਉਣਾ।
ਮੈਂ ਜਦੋਂ ਕੁੜੀ ਕੇ ਵੀ ਤੁਹਾਡੇ ਗੱਲਬਾਤ ਨਹੀਂ ਹੋਈ ਕਿਸੇ?
ਕੁੜੀ ਨਾਲ ਮੇਰੀ 2 ਵਜੇ ਤੋਂ ਬਾਅਦ ਕੋਈ ਗੱਲਬਾਤ ਨਹੀਂ ਹੋਈ।
ਹੁਣ ਤੁਹਾਨੂੰ ਪਤਾ ਕਿਵੇਂ ਲੱਗਿਆ ਤੁਹਾਡੀ ਕੁੜੀ ਦੇ ਨਾਲ ਇਸ ਤਰ੍ਹਾਂ ਘਟਨਾ ਹੋਈ? ਤੁਹਾਨੂੰ ਪਤਾ ਕਿਵੇਂ ਲੱਗਿਆ?
ਸਰ ਮੈਂ ਪ੍ਰੈਸ ਰਿਪੋਰਟਰ ਨੂੰ ਫੋਨ ਕੀਤਾ ਸੀਗਾ, ਤੁਹਾਨੂੰ ਕੀਤਾ ਸੀ ਕੱਲ। ਉਸ ਤੋਂ ਬਾਅਦ ਮੈਨੂੰ ਫੋਨ ਆਇਆ ਮੀਡੀਆ ਵਾਲੇ ਦਾ, ਕਹਿੰਦਾ ਕਿਸੇ ਦੀ ਫਾਟਕਾ ਤੇ ਲਾਸ਼ ਮਿਲੀ ਆ। ਫੇਰ ਨਹੀਂ, ਮੈਨੂੰ ਮੀਡੀਆ ਵਾਲੇ ਦਾ ਫੋਨ ਆਇਆ ਸੀ, ਕਹਿੰਦਾ ਫਾਟਕਾ ਬੋਡੀ ਮਿਲੀ ਆ ਕਿਸੇ ਦੀ। ਫਿਰ ਮੈਂ ਭਾਜੀ ਹੁਣਾਂ ਨੂੰ ਫੋਨ ਕੀਤਾ, ਕਹਿੰਦੇ ਹਾਂ ਦੇਖਣ ਗਏ ਹੋਏ ਆ ਫਾਟਕਾ ਤੇ, ਕਹਿੰਦੇ ਦੇਖੋ ਕੌਣ ਆ ਪਤਾ ਨਹੀਂ ਹਨਾ। ਫਿਰ ਇਹਨਾਂ ਨਾਲ ਹਾਂ ਕਿ ਫਿਰ ਸਰ ਇੱਥੇ ਆ ਕੇ ਸਾਨੂੰ ਪਤਾ ਲੱਗਿਆ ਇਹਨਾਂ ਨੂੰ।
ਤੁਹਾਨੂੰ ਕੀ ਲੱਗਦਾ ਕਿ ਮਾਰਿਆ ਕਿਉਂ, ਕੀ ਕਾਰਨ ਸੀ ਮਾਰਨ ਦਾ?
ਸਰ ਮੁੰਡੇ ਨੂੰ ਕੁੜੀ ਪਸੰਦ ਸੀ, ਉਹਦੀ ਮਾਂ ਨੂੰ ਪਸੰਦ ਨਹੀਂ ਸੀ, ਇਸ ਕਰਕੇ ਇਹਨਾਂ ਸਾਰਿਆਂ ਦੀ ਮਾਮਿਆਂ ਦੀ ਸਾਜ਼ਿਸ਼ ਆ। ਇਹਦੇ ਮਾਮਿਆਂ ਨੂੰ ਮੈਂ ਫੋਨ ਕੀਤਾ ਲਗਾਤਾਰ ਸਰ, 10 ਤਰੀਕ ਤੋਂ ਮੈਂ ਕਾਲ ਕਰ ਰਹੀ ਹਾਂ, 11 ਤਰੀਕ ਦੀ ਜਦੋਂ ਸਾਡੇ ਘਰ ਕੁੜੀ ਨਹੀਂ ਆਈ। ਮੈਂ ਇਹਨਾਂ ਦੇ ਮਾਂ ਮੇਰੇ ਇਹ ਮੁੰਡਾ ਫਰਾਰ ਹੋ ਗਿਆ 11 ਤਰੀਕ ਨੂੰ, ਆਪਣੇ ਘਰ ਨਹੀਂ ਵੜਿਆ, ਆਪਣੇ ਨਾਨਕਿਆਂ ਦੇ ਸੀ। ਉਹਦੀ ਮਾਂ ਵੀ ਉਸ ਦਿਨ ਹੀ ਫਰਾਰ ਹੋ ਗਈ।
ਮੁੰਡਾ ਕਿਹੜੇ ਪਿੰਡ ਦਾ ਹੈ?
ਮੁੰਡਾ ਸਰ ਭੰਗਲ ਕਲਾਂ ਦਾ ਆ,
ਭੰਗਲ ਕਲਾਂ। ਬੜੀਆਂ ਭੰਗਲਾ।
ਨਾਮ ਕੀ?
ਨਾਮ?
ਨਾਮ ਸੁਖਵੀਰਪਾਲ, ਸੁਖਵੀਰ ਵੀਰਪਾਲ, ਸੁਖਵੀਰਪਾਲ।
ਸੁਖਦੀਪਾਲ, ਸੁਖਵੀਰ ਵੀਰਪਾਲ। ਤੇ ਤੁਸੀਂ ਹੁਣ ਕੀ ਮਤਲਬ?
ਸਰ ਮੈਂ ਮੰਗ ਚਾਹੁੰਦੀ ਆ, ਦੇਖੋ ਜੇ ਜਿਸ ਤਰ੍ਹਾਂ ਮੇਰੀ ਸਿਸਟਰ ਨਾਲ ਹੋਇਆ ਕਿਸੇ ਹੋਰ ਕੁੜੀ ਨਾਲ ਧੱਕਾ ਨਾ ਹੋਵੇ, ਠੀਕ ਆ ਜੀ। ਕੁੜੀ ਪਤਾ ਨਹੀਂ ਕਿੰਨਾ ਕੁ ਤੜਫੀ ਹੋਣੀ ਆ, ਕਿੰਨਾ ਕੁ ਰੋਈ ਹੋਣੀ ਆ, ਕਿੰਨਾ ਕੁ ਗਿੜਗੜਾਈ ਹੋਣੀ ਉਹਦੇ ਮੂਹਰੇ। ਮੈਂ ਚਾਹੁੰਦੀ ਆ ਫਿਰ ਸਾਨੂੰ ਜਿਹੜੇ ਮੇਰੀ ਉਹਦੀ ਮਾਂ ਨੂੰ, ਮੁੰਡੇ ਦੀ, ਦੋਨਾਂ ਦੀ ਲਾਸ਼ ਅਸੀਂ ਇਕੱਠਿਆਂ ਦੀ ਲੈਣੀ ਆ। ਅਸੀਂ ਏਦਾਂ ਆਪਣੀ ਕੁੜੀ ਨਹੀਂ ਲਿਜਾ ਸਕਦੇ।
ਨਹੀਂ, ਤੁਸੀਂ ਬੋਡੀ ਦੇਖੇ ਲੜਕੀ ਦਾ?
ਬੋਡੀ ਅਸੀਂ ਦੇਖ ਲਈ ਆ, ਕੁੜੀ ਦੇ ਗਲ ਤੇ ਨਿਸ਼ਾਨ ਆ, ਕੁੜੀ ਦਾ ਗਲਾ ਘੁੱਟਿਆ, ਇੱਕ ਮੁੰਡੇ ਦਾ ਹੱਥ ਨਹੀਂ ਆ, ਇਹ ਤਿੰਨ ਚਾਰ ਜਣੇ ਦਾ ਹੱਥ ਆ ਵਿੱਚ।
ਕਹੀਂ ਕੁੱਟਮਾਰ ਲੱਗਦਾ ਕਿ ਇੰਜਰਡ?
ਜਿੰਨੇ ਵੀ ਮੁੰਡੇ ਨਾਲ ਆ ਉਹ ਸਾਨੂੰ ਨਾਲ ਚਾਹੀਦੇ ਆ। ਤੇ ਉਹ ਮੁੰਡੇ ਦੀ ਲਾਸ਼, ਅਸੀਂ ਆਪਣੀ ਕੁੜੀ ਦੀ ਲਾਸ਼ ਉਦੋਂ ਤੱਕ ਨਹੀਂ ਲੈ ਜਾਣੀ ਜਦੋਂ ਤੱਕ ਕੁੜੀ ਦਾ ਸਾਡਾ ਇਨਸਾਫ ਨਹੀਂ ਮਿਲਦਾ, ਜਾਂ ਸਾਨੂੰ ਕੁੜੀ ਨਹੀਂ ਮਿਲਦੀ ਸਾਡੀ ਜਿੱਦਾਂ ਦੀ ਗਈ ਸੀ ਘਰੋਂ।
ਕਿਸੇ ਸਰ ਕਿਸੇ ਕਿਸੇ ਸ਼ੱਕ ਜਾਏਗਾ?
ਸਰ ਸਾਨੂੰ ਤਾਂ ਇਹੀ ਚਾਹੀਦਾ ਹੈ, ਸਾਨੂੰ ਇਨਸਾਫ ਚਾਹੀਦਾ ਆ।
ਸ਼ੱਕ ਕਿਹਤੇ?
ਹਾਂਜੀ, ਸ਼ੱਕ ਸਾਨੂੰ ਮਾਂ ਤੇ ਵੀ ਆ, ਮਾਮਿਆਂ ਤੇ ਵੀ ਆ, ਸਾਰਿਆਂ ਤੇ, ਰਿਸ਼ਤੇਦਾਰਾਂ ਤੇ, ਮਾਸੀ ਤੇ ਵੀ, ਭੈਣ ਤੇ ਵੀ ਆ।
ਸ਼ੱਕ ਕਿਹਦੇ ਤੇ ਹੈ?
हम पुलिस आई होगी तो?
ਪੁਲਿਸ ਆਊਗੀ, ਦੇਖੋ ਕੀ ਕਾਰਵਾਈ ਕਰਦੀ ਅੱਗੇ ਤੁਹਾਡੇ ਨਾਲ ਹੀ ਆ।
कंप्लेन करते हैं पुलिस में?
ਕੰਪਲੇਨ ਸਰ ਅਸੀਂ SHO ਨੇ ਵੀ ਕੀਤੀ, ਸਾਡੀ ਕਾਰਵਾਈ ਨਹੀਂ ਕੀਤੀ। ਅਸੀਂ SSP ਦੇ ਗਏ, ਸਾਡੀ ਉੱਥੇ ਵੀ ਨਹੀਂ ਸੁਣਵਾਈ ਹੋਈ।
ਕਿੱਥੇ? ਹੁਸ਼ਿਆਰਪੁਰ।
ਹੁਸ਼ਿਆਰਪੁਰ ਥਾਣਾ ਸਦਰ।
ਅੱਛਾ ਜੀ।
ਹਾਂਜੀ, ਅਸੀਂ ਮੰਗ ਚਾਹੁੰਦੇ ਆ ਫਿਰ ਸਾਨੂੰ ਇਨਸਾਫ ਚਾਹੀਦਾ। ਜਿੱਦਾਂ ਸਾਡੀ ਕੁੜੀ ਲੈ ਕੇ ਗਿਆ ਸੀ, ਸਾਨੂੰ ਵਾਪਸ ਚਾਹੀਦੀ। ਜੇ ਸਾਨੂੰ ਕੁੜੀ ਨਹੀਂ ਦੇ ਸਕਦਾ, ਸਾਨੂੰ ਦੋਨਾਂ ਦੀ ਲਾਸ਼ ਚਾਹੀਦੀ। ਵਿੱਚੇ ਹੀ ਉਹਦੀ ਮੰਮੀ ਦਾ ਹੱਥ ਆ, ਕਹਿੰਦੇ ਜੀ ਮੈਨੂੰ ਕੁੜੀ ਪਸੰਦ ਨਹੀਂ। ਉਨਾ ਚਿਰ ਅਸੀਂ ਲਾਸ਼ ਨਹੀਂ ਇੱਥੋਂ ਲੈ ਜਾਣੀ ਜਿੰਨਾ ਚਿਰ।
ਮਾਮਲਾ ਕੀ ਨੇ ਜੇ ਤੁਸੀਂ ਅੱਜ ਇੱਥੇ ਆਏ ਹੋ?
ਮੈਂ ਦਰਸ਼ਨਾ ਰਾਣੀ।
ਹਾਂਜੀ, ਕੀ ਹੋਇਆ ਤੁਹਾਡੇ ਨਾਲ?
ਇਹ ਘਰ ਗਿਆ ਸੀ ਮੁੰਡਾ ਸੁੱਖ।
ਅੱਛਾ।
ਹਾਂਜੀ, ਕਹਿੰਦਾ ਵਿਆਹ ਕਰਾਇਆ ਸੀ। ਹਾਂਜੀ, ਕਹਿੰਦਾ ਜੀ ਮੈਂ ਲੈ ਕੇ ਗਿਆ, ਮੈਂ ਛੱਡ ਕੇ ਵੀ ਜਾਊਂਗਾ ਘਰ। ਹਾਂਜੀ, ਮਾਂ ਕਹਿੰਦੀ ਮੇਰੇ ਪਸੰਦ ਨਹੀਂ ਹੈ। ਹਾਂਜੀ, ਬਸ ਮੇਰੇ ਤੇ ਗੱਲ ਨਹੀਂ ਹੁੰਦੀ ਬਾਕੀ।
ਵਿਆਹ ਕਦੋਂ ਹੋਇਆ ਸੀ ਜੀ?
ਮੈਂ ਦੱਸਦੀ ਤੁਹਾਨੂੰ, ਮੈਂ ਦੱਸ।
ਤੁਸੀਂ ਕੌਣ? ਤੁਸੀਂ ਬਹਿਨ ਹੋ?
ਹਾਂਜੀ।
ਜੀ ਸਰ, ਇੱਕ ਜਿਹੜੀ ਮੋਚਰ में बॉडी मिली है, ये पूरा मामला सर जी।
ਪੰਡੋਰੇ ਮਹੱਲੇ ਜਿਹੜਾ ਹੈਗਾ ਸ਼ਮਸ਼ਾਨ ਘਾਟ, ਉੱਥੇ ਬੋਡੀ ਰੱਖਣ ਦਾ ਪ੍ਰਬੰਧ ਹੈਗਾ। ਸੋ ਅੱਜ ਉੱਥੋਂ ਇਤਲਾਹ ਮਿਲੀ ਸੀ ਕਿ ਇੱਕ ਆਸ਼ਾ ਰਾਣੀ, ਜਿਹੜਾ ਐਡਰੈਸ ਜੋਧੇਵਾਲ ਦਾ ਲਿਖਿਆ ਹੋਇਆ ਹੈ, ਉਹਦੀ ਬੋਡੀ ਪਈ ਆ, 6 ਦਿਨ ਤੋਂ ਕੋਈ ਬੋਡੀ ਲੈਣ ਨਹੀਂ ਆਇਆ। ਸੋ ਉਹਦੇ ਬਾਰੇ ਪਤਾ ਜੋ ਕੀਤੀ ਤਾਂ ਪਤਾ ਲੱਗਾ ਕਿ ਇਹ ਲੜਕੀ ਹੁਸ਼ਿਆਰਪੁਰ ਦੀ ਹੈਗੀ ਹੈ ਔਰ ਉੱਥੋਂ ਲਾਪਤਾ ਸੀਗੀ ਔਰ ਇਹਦੀ ਇਹ ਬੋਡੀ ਹੈਗੀ। ਸੋ ਬੋਡੀ ਦਾ ਮੁਆਇਨਾ ਕੀਤਾ, ਬਾਹਰੀ ਤੌਰ ਤੇ ਤਾਂ ਕੋਈ ਉਹਦੇ ਸੱਟ ਵਗੈਰਾ ਨਜ਼ਰ ਨਹੀਂ ਆ ਰਹੀ, ਲੇਕਿਨ ਜਿਸ ਮੁੰਡੇ ਨਾਲ ਇਹਦਾ ਆਉਣ ਬਾਰੇ ਪਤਾ ਲੱਗਿਆ ਸੀ ਕਿ ਇਹ ਮੁੰਡਾ ਲੈ ਕੇ ਆਇਆ ਹੈ, ਉਹਦਾ ਨਾਮ ਸੁਖਵੀਰ ਹੈ, ਭੰਗਲ ਕਲਾਂ ਦਾ ਰਹਿਣ ਵਾਲਾ ਹੈ। ਸੋ ਉਹਦੇ ਬਾਰੇ ਪਤਾ ਲੱਗਿਆ ਵੀ ਉਹਨੇ ਵੀ ਜਿਹੜਾ ਕੋਈ ਪੋਇਜ਼ਨ ਲੈ ਲਈ ਹੈ ਔਰ ਉਹ ਸਿਵਲ ਹਸਪਤਾਲ ਦਾਖਲ ਹੈ। ਬਾਕੀ ਹੁਣ ਇਹਨਾਂ ਦੇ ਵਾਰਸ ਆ ਜਾਂਦੇ ਆ, ਉਹਨਾਂ ਦੇ ਤੋਂ ਸਾਰੀ ਦਰਿਆਫਤ ਕਰਕੇ ਜੋ ਵੀ ਬਣਦੀ ਕਾਰਵਾਈ ਹੋਊਗੀ ਉਹ ਅਮਲ 'ਚ ਲਿਆਂਦੀ।
ਪਤਾ ਲੱਗਾ ਕਿ ਦੋਨੋਂ ਪਤੀ ਪਤਨੀ ਸੀ, ਸ਼ਾਦੀ ਕਰ ਲਿਆ ਸੀ ਦੋਨੋਂ, ਕੋਈ ਇੱਦਾਂ ਦਾ ਸਾਹਮਣੇ ਮਾਮਲਾ ਹੈ?
ਇਹ ਹੁਣ ਗੱਲ ਸਾਹਮਣੇ ਆਈ ਕਿ ਇਹਨਾਂ ਨੇ ਕੁਝ ਪਿਛਲੇ ਸਮੇਂ ਦੇ ਵਿੱਚ ਮੈਰਿਜ ਕਰ ਲਈ ਸੀ, ਲੇਕਿਨ ਇਹ ਆਪਣੇ ਤੌਰ ਤੇ ਸੀਕ੍ਰੇਟ ਕੀਤੀ ਸੀ ਇਹਨਾਂ ਨੇ, ਉਹਦੇ ਵਿੱਚ ਪਰਿਵਾਰ ਦੇ ਦੋਨਾਂ ਦੇ ਮੈਂਬਰ ਸ਼ਾਮਲ ਨਹੀਂ ਸੀ।
ਇਹਦੀ ਲੜਕੀ ਦੇ ਪਰਿਵਾਰ ਦਾ ਕਹਿਣਾ ਹੈ ਕਿ ਜਿਹੜਾ ਮੁੰਡੇ ਦੇ ਮਾਤਾ ਨੇ, ਉਹ ਨਹੀਂ ਚਾਹੁੰਦੇ ਸੀ ਕਿ ਵਿਆਹ ਹੋਵੇ, ਉਹ ਇਹਨੂੰ ਅਪਣਾਉਣ ਨੂੰ ਤਿਆਰ ਨਹੀਂ ਸੀਗੇ, ਤਾਂ ਹੀ ਉਹਨਾਂ ਨੇ ਲਾ ਕੇ ਇਸ ਤਰ੍ਹਾਂ ਮਾਰਿਆ।
ਕਿਉਂਕਿ ਦੱਸਣ ਮੁਤਾਬਕ ਇਹ ਗੱਲ ਸਾਹਮਣੇ ਆਈ ਕਿ ਇੱਕ ਦਿਨ ਪਹਿਲਾਂ ਹੀ ਜਿਹੜਾ ਹੈਗਾ ਲੜਕੇ ਦਾ ਮੰਗਣਾ ਕਿਤੇ ਹੋਰ ਹੋ ਗਿਆ ਸੀਗਾ। ਸੋ ਹੁਣ ਉਸ ਚੀਜ਼ ਦੀ ਦਰਿਆਫਤ ਕਰਾਂਗੇ।
ਹੁਣ ਕਾਰਵਾਈ ਕੀ ਹੋਏਗੀ ਸਰ ਹੁਣ?
ਜੋ ਇਹ ਬਿਆਨ ਦੇਣਗੇ ਉਹਦੇ ਮੁਤਾਬਕ ਕਾਰਵਾਈ।
ਉਹ ਲੜਕਾ ਦਾ ਹਾਲਾਤ ਕਿੱਦਾਂ ਜਿਹੜਾ ਲੜਕਾ ਨੂੰ ਜ਼ਹਿਰ ਖਾਈ ਹੈ ਤੁਹਾਡੇ ਕੋਲ?
ਲੜਕਾ ਹਲੇ ਸਿਵਲ ਹਸਪਤਾਲ 'ਚ ਜੇਰੇ ਇਲਾਜ ਹੈ, ਸੋ ਉਹ ਡਾਕਟਰ ਹੀ ਦੱਸ ਸਕਦੇ ਬੈਟਰ ਕਿ ਕਿਸ ਕੰਡੀਸ਼ਨ 'ਚ ਹੈਗਾ।
ਉਹ ਜਿਹੜਾ ਬਿਆਨ ਦੇਣਗੇ ਤੁਸੀਂ ਉਸ ਤਰ੍ਹਾਂ ਕਾਰਵਾਈ ਕਰੋਗੇ?
ਜੋ ਲੜਕੀ ਵਾਲੇ ਬਿਆਨ ਦੇਣਗੇ, ਹਲੇ ਇਹਨਾਂ ਦੇ ਬਿਆਨ ਲਵਾਂਗੇ, ਫਿਰ ਫਰਦਰ ਜੋ ਹੋਏਗਾ।
ਔਰ ਕਿਹੜੇ ਪਿੰਡ ਦੇ ਹੋ, ਕੀ ਮਸਲਾ ਕੀ ਹੈ?
ਸਤਪਾਲ ਸਰਪੰਚ ਹੈ ਜੀ ਮੇਰਾ ਨਾਮ, ਪਿੰਡ ਮੇਰਾ ਆਨੰਦਗੜ੍ਹ, ਜ਼ਿਲ੍ਹਾ ਹੁਸ਼ਿਆਰਪੁਰ ਜੀ। ਠੀਕ ਹੈ ਜੀ।
ਇਹ ਮਾਮਲਾ ਕੀ ਹੈ?
ਇਹ ਮਾਮਲਾ 10 ਤਰੀਕ ਦਾ ਹੋਇਆ ਜੀ। ਇਹ 11 11:30 ਵਜੇ ਕੁੜੀ ਨੂੰ ਘਰੋਂ ਲੈ ਕੇ ਆਇਆ ਮੁੰਡਾ ਜੀ। ਇਹਦੀਆਂ ਵੀਡੀਓ ਕਾਲਾਂ ਉੱਥੇ ਪਈਆਂ, ਸਾਰਾ ਕੁਝ ਪਿਆ ਆ ਜੋ ਵੀ ਹੈ। ਤੇ ਉਸ ਤੋਂ ਬਾਅਦ 2 ਵਜੇ ਤੋਂ ਬਾਅਦ ਇਹਦਾ ਫੋਨ ਨਹੀਂ ਲੱਗਾ ਕੁੜੀ ਦਾ। ਇਹਨੇ ਸਾਨੂੰ ਪੁੱਛ ਗਿੱਛ ਕੀਤੀ, ਅਸੀਂ ਫਿਰ ਇੱਥੇ ਸਦਰ ਥਾਣੇ ਐਪਲੀਕੇਸ਼ਨ ਪਾਈ। ਉਸ ਤੋਂ ਬਾਅਦ ਫਿਰ ਇੱਥੇ ਵੀ ਕੱਲ ਆਏ ਸੀ ਇਹਨਾਂ ਦੇ ਪਿੰਡ ਜੀ ਭੰਗਲ ਕਲਾਂ। ਇਹਨੇ ਵੀ ਕੁਛ ਨਾ ਹੱਥ ਪੱਲਾ ਫੜਾਇਆ ਨਾ। ਜਿਹੜਾ ਫਾਦਰ ਸਾਹਿਬ ਉਹ ਥੋੜਾ ਉੱਚਾ ਨੀਵਾਂ ਬੋਲਦਾ ਸੀਗਾ ਮੁੰਡੇ ਦਾ।
ਮੁੰਡੇ ਦੇ?
ਮੁੰਡੇ ਦਾ ਫਾਦਰ ਜੀ, ਹਾਂਜੀ।
ਬਾਕੀ ਫਿਰ ਸਵੇਰੇ ਆ ਸਾਨੂੰ ਇੱਦਾਂ ਪਤਾ ਲੱਗਾ ਤੇ ਇੱਥੇ ਆ ਗਏ ਸੀ।
ਜਬ ਜੀ ਘਰ ਪਹੁੰਚੇ ਪੰਗਾ ਕਲਾ, ਘਰ ਮੇਂ ਕੌਣ ਕੌਣ ਸੀਗਾ? ਮਾਤਾ ਸੀਗਾ, ਉਹਨਾਂ ਦੇ ਪਰਿਵਾਰ ਸੀਗਾ?
ਨਹੀਂ, ਕੋਈ ਨਹੀਂ ਸੀਗਾ ਜੀ, ਸਰਪੰਚ ਦੇ ਘਰ ਗਏ ਸੀ ਅਸੀਂ।
ਸਰਪੰਚ ਦੇ ਘਰ।
ਜੀ, ਉੱਥੇ ਆਏ ਸਾਰੇ।
ਤੇ ਫਿਰ ਬਾਪੂ ਮਿਲਿਆ ਮੁੰਡੇ ਦਾ?
ਕੋਈ ਗੱਲ ਮਿਲਿਆ ਜੀ, ਬਾਪੂ ਮਿਲਿਆ ਸਾਨੂੰ।
ਹੁਣ
ਕੁੜੀ ਦੀ ਉਮਰ ਕਿੰਨੀ ਕੁ ਹੈ?
ਕੁੜੀ 27 ਸਾਲ ਦੀ ਜੀ।
ਇਹ ਫਿਰ ਕਿਵੇਂ ਪਤਾ ਲੱਗਿਆ, ਬੋਡੀ ਬਾਰੇ ਕਿਵੇਂ ਪਤਾ ਲੱਗਿਆ ਤੁਹਾਨੂੰ?
ਬੋਡੀ ਬਾਰੇ ਇਦਾਂ ਪਤਾ ਲੱਗਾ ਜੀ, ਇੱਥੇ ਜਿਹੜੇ ਬੰਦੇ ਆ ਮੋਸਟਲੀ ਵਾਲੇ, ਉਹ ਕਿਤੇ ਉੱਥੇ ਪਿੰਡ ਗਏ ਉਹ ਕਹਿਣ ਵੀ ਉੱਥੇ ਡੈੱਡ ਬੋਡੀ ਪਈ ਹੈ ਇੱਕ।
ਹਾਂਜੀ।
ਉਹਨਾਂ ਦੀ ਮਾਸੀ ਦਾ ਮੁੰਡਾ ਜਿਹੜਾ ਕੁੜੀ ਦੀ ਮਾਸੀ ਦਾ ਮੁੰਡਾ, ਉਹ ਆ ਕੇ ਫਿਰ ਦੇਖ ਕੇ ਗਿਆ ਤੇ ਉਹਨੇ ਪਛਾਣਿਆ ਤੇ ਫਿਰ ਜਾ ਕੇ ਸਾਨੂੰ ਇਨਫੋਰਮੇਸ਼ਨ ਹੋਈ।
ਫਿਰ ਤੁਸੀਂ ਆਏ, ਹੁਣ ਕੀ ਚਾਹੁੰਦੇ, ਕਿ ਕਾਰਵਾਈ ਕੀ ਚਾਹੁੰਦੇ ਤੁਸੀਂ?
ਫਿਰ ਅਸੀਂ ਆਏ। ਕਾਰਵਾਈ, ਕਾਨੂੰਨੀ ਕਾਰਵਾਈ ਕੀਤੀ ਜਾਵੇ ਜੋ ਵੀ ਹੈਗਾ ਜੀ। ਇਨਸਾਫ ਹੋਣਾ ਚਾਹੀਦਾ, ਕਿਸੇ ਨਾਲ ਧੱਕਾ ਨਹੀਂ ਹੋਣਾ ਚਾਹੀਦਾ।
ਕੋਈ ਪੁਲਿਸ ਵਾਲੇ ਕੰਪਲੀਟ, ਨਵਾਂ ਸ਼ਹਿਰ ਪੁਲਿਸ ਨੇ ਕੰਪਲੀਟ ਕੀਤਾ ਤੁਸੀਂ?
ਕਰਨਾ ਪੈਣਾ ਹਾਲੇ ਜੀ, ਰਾਹੋਂ 'ਚ ਮਸਲਾ ਇਹ।
ਅੱਛਾ, ਰਾਹੁਲ।
ਰਾਹੋਂ ਦੇ ਉੱਧਰ ਲੈ ਗਿਆ ਸੀ ਉਹ ਕਿਤੇ, ਕਿਹੜਾ ਪਿੰਡ ਦੱਸਦੇ ਉੱਥੇ ਦਾ ਬਕੂਗਾ ਉਹ, ਰਾਹੋਂ ਦਾ SHO ਕਰੂਗਾ ਜੋ ਵੀ ਮਸਲਾ ਕਰੂਗਾ, ਡਿਪਟੀ ਸਾਹਿਬ ਨਾਲ ਜਾ ਕੇ
ਅੱਛਾ ਉਧਰ।
ਅੱਛਾ, ਡੈਥ ਬੋਡੀ ਉਧਰੋਂ ਮਿਲੀ ਹੈ, ਡੈਡ ਬੋਡੀ?
ਸਲਾਹ ਕਰਦੇ ਸੀ ਹੁਣ। ਹਾਂ, ਡੈੱਡ ਬੋਡੀ ਪਤਾ ਨਹੀਂ ਕਿੱਥੋਂ ਉੱਥੋਂ, ਡੈੱਡ ਬੋਡੀ ਸਾਨੂੰ ਤਾਂ ਇੱਥੋਂ ਮਿਲੀ ਹੈ ਨਾ ਜੀ। ਉਹ ਉਦਣੇ 3:30 ਵਜੇ ਰੱਖ ਗਿਆ ਸੀ ਡੈੱਡ ਬੋਡੀ, 4 ਵਜੇ ਇੱਥੇ।
10 ਤਰੀਕ ਨੂੰ ਹੀ?
10 ਤਰੀਕ ਨੂੰ ਕੁੜੀ ਮਾਰਤੀ ਜਾਂਦੀ।
ਅੱਛਾ, ਉਹ ਬੋਡੀ ਵੀ ਆਪ ਰੱਖ ਕੇ ਗਏ ਇੱਥੇ
ਆਪ ਰੱਖ ਕੇ ਗਿਆ ਸਾਰਾ ਕੁਝ, ਉਹਨਾਂ ਦੇ ਫੋਟੋਆਂ ਆਈਆਂ ਤਿੰਨਾਂ ਚੋਂ ਬੰਦਿਆਂ ਦੀਆਂ, ਐਡਰੈਸ ਗਲਤ ਲਿਖਾਏ ਆ।
ਕਾਗਜ਼ ਦੇ ਹੁੰਦੀ ਹੈ।
ਉਹ ਕੈਮਰੇ ਚੋਂ ਕੱਢੀਆਂ ਹੁਣ ਫੋਟੋਆਂ, ਤਾਂ ਜਾ ਕੇ ਪਤਾ ਲੱਗਾ ਵੀ ਉਹ ਬੰਦਾ ਮੁੰਡਾ ਜਿਹੜਾ ਲੈ ਕੇ ਆਇਆ ਕੁੜੀ ਨੂੰ ਘਰੋਂ।
ਕਿ ਸਤਪਾਲ ਜੀ।